ਜੀ, ਭਾਈ Narain Singh Chaura ਜੀ ਨੂੰ ਬੇਲ ਮਿਲ ਗਈ ਹੈ ਤੇ ਕੀ ਹੁਣ ਉਹ ਜੇਲ੍ਹ ਵਿੱਚੋਂ ਰਿਹਾ ਹੋ ਰਹੇ ਨੇ ਜਾਂ ਉਹਨਾਂ ਤੇ ਕੋਈ ਹੋਰ ਵੀ ਚਾਰਜਿਸ ਲੱਗੇ ਹੋਏ ਨੇ ਜੀ ਹਲੇ?
1 ਲੱਖ ਦੇ ਇੱਕ ਜ਼ਮਾਨਤ ਦੇ ਆਰਡਰ ਹੋਏ ਆ।
ਠੀਕ ਹੈ ਜੀ।
ਉਹਨਾਂ ਦੇ ਬੇਟੇ ਵੱਲੋਂ ਜ਼ਮਾਨਤ ਉਹਨਾਂ ਦੀ ਦਿੱਤੀ ਜਾਣੀ ਆ। ਜੇ ਤੁਹਾਨੂੰ ਸੁਖਬੀਰ ਬਾਦਲ ਤੇ ਹਮਲੇ ਦਾ ਕੇਸ ਦੇਖਾਂਗੇ, ਫੇਰ ਲੱਗਦਾ ਵੀ ਬੇਲ ਕਿਵੇਂ ਮਿਲ ਗਈ।
ਜੀ।
ਇਹੋ ਜਿਹੀਆਂ ਬੇਲਾਂ ਆਮ ਜਿਹੜੀਆਂ ਅਦਾਲਤਾਂ ਦੇ ਵਿੱਚ ਰੋਜ਼ ਮਿਲ ਜਾਂਦੀਆਂ, ਜਿੱਥੇ ਨੋ ਇੰਜਰੀ ਕੇਸ 307 ਬਣਾਏ ਹੁੰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ।
ਜਿਵੇਂ ਉਹ ਇਲਜ਼ਾਮ ਅਕਾਲੀ ਦਲ ਵਾਲੇ ਇੱਕ ਛੋਰੇ ਜਿਹੇ ਦੋ ਤਿੰਨ ਹੈਗੇ ਆ, ਜਿਹੜੇ ਹੈ ਤਾਂ ਵਕੀਲ ਹੀ ਆ, ਪਰ ਉਹਨਾਂ ਨੂੰ ਇੰਨਾ ਵੀ ਨਹੀਂ ਪਤਾ ਵੀ ਜੇ ਤੁਸੀਂ ਪੁਲਿਸ ਤੇ ਇਲਜ਼ਾਮ ਲਾਉਂਦੇ ਤੇ ਤੁਸੀਂ ਆਪ ਵੀ ਮੈਜਿਸਟ੍ਰੇਟ ਦੇ ਪੇਸ਼ ਹੋ ਕੇ ਵੀ ਬਿਆਨ ਦਰਜ ਕਰਾ ਸਕਦੇ ਆ।
ਜੀ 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 ਜੀ
ਬਿਆਨ ਆਪ ਦਰਜ ਨਹੀਂ ਕਰਾ ਰਹੇ, ਇਲਜ਼ਾਮ ਪੁਲਿਸ ਦੇ ਲਾ ਰਹੇ, ਜਦ ਕਿ ਪੁਲਿਸ ਨੇ ਕੋਰਟ ਦੇ ਵਿੱਚ ਕਿਹਾ ਵੀ ਅਸੀਂ ਬਹੁਤ ਵਾਰ ਪਹੁੰਚ ਕੀਤੀ ਆ, ਸੁਖਬੀਰ ਬਾਦਲ ਹੁਣੀ ਆਪਣੇ ਨਿੱਜੀ ਰੁਝੇਵਿਆਂ ਕਰਕੇ ਨਹੀਂ ਦੇ ਰਹੇ।
ਬਿਲਕੁਲ
ਹਾਂ, ਉਹ ਦਿੰਦੇ ਨਹੀਂ ਦਿੰਦੇ, ਸਾਡਾ ਉਹਦੇ ਤੇ ਕੋਈ ਨਹੀਂ ਹੈਗਾ। ਜੇ ਦੇਣਗੇ ਤਾਂ ਅਸੀਂ ਜੋ ਕਹਿਣਗੇ ਉੱਤੇ ਕ੍ਰੋਸ ਕਰਾਂਗੇ।
ਠੀਕ ਹੈ ਜੀ।
ਅਕਾਲੀ ਦਲ ਵਾਲੇ ਬੋਲ ਰਹੇ ਆ, ਇੱਕ ਚੈਨਲ ਤੇ ਕੋਈ ਬੋਲੀ ਜਾਂਦਾ ਸੀ ਅਕਾਲੀ ਦਲ ਦਾ ਕੋਈ ਬੁਲਾਰਾ, ਸੁਮੇਧ ਸੈਣੀ ਦਾ ਵਕੀਲ ਰਿਹਾ ਉਹ ਭਾਈ Narain Singh Chaura ਦੇ ਬਾਰੇ ਬੜੀ ਘਟੀਆ ਸ਼ਬਦਾਵਲੀ ਵਰਤ ਰਿਹਾ ਸੀ।
ਜੀ।
ਮੈਂ ਤੁਹਾਡੇ ਚੈਨਲ ਦੇ ਜ਼ਰੀਏ ਉਹਨੂੰ ਕਾਨੂੰਨੀ ਰਾਏ ਦੇਣਾ ਚਾਹੁੰਦਾ ਵੀ ਮੇਰੇ ਵੀਰ, ਤੂੰ ਵਕੀਲ ਹੀ ਆ, ਸਮਝ ਜੋ ਤੂੰ ਬੋਲ ਰਿਹਾ ਹੈਗਾ ਉਹ ਤੈਨੂੰ ਭਾਰੀ ਪੈ ਸਕਦਾ ਹੈਗਾ।
ਠੀਕ ਹੈ ਜੀ। ਜੀ ਜੀ
ਉਹ ਇਨਡਾਇਰੈਕਟ ਤੌਰ ਦੇ ਉੱਤੇ ਧਮਕੀ ਵੀ ਦੇ ਰਿਹਾ ਸੀਗਾ। ਕਲੇਰ, ਅਰਸ਼ਦੀਪ ਕਲੇਰ ਕੋਈ ਹੈਗਾ, ਉਹ ਕਹਿੰਦਾ ਸੀ ਛੱਡਾਂਗੇ ਨਹੀਂ ਅਸੀਂ ਭਾਈ ਨਰੈਣ ਸਿੰਘ ਚੌੜੇ ਨੂੰ।
ਠੀਕ ਹੈ ਜੀ। ਜੀ ਜੀ
ਸੋ ਇਹ ਸਿੱਧੀਆਂ ਧਮਕੀਆਂ ਜਿਹੜੀਆਂ ਤੁਸੀਂ ਦੇ ਰਹੇ ਹੋ, ਆਪ ਤੁਸੀਂ ਗੁਆਚੀ ਗਾਈਆਂ ਨੂੰ ਅਕਾਲੀ ਦਲ ਤੁਹਾਡਾ ਫਿਰਦਾ ਸਾਰਾ ਸਮੇਤ ਬਾਦਲ ਪਰਿਵਾਰ, ਤੁਸੀਂ ਉਹਦੇ ਸਮੇਤ ਦੇ ਤੁਸੀਂ ਚਾਟੜੇ ਰਹੇ ਹੋ ਤੇ ਤੁਸੀਂ ਇਹੋ ਜਿਹੀਆਂ ਗੱਲਾਂ ਕਰਕੇ ਧਮਕੀਆਂ ਦਿੰਦੇ ਸ਼ੋਭਦੇ ਨਹੀਂ ਤੇਰੇ ਵਰਗੇ ਛੋਹਰਿਆਂ ਨੂੰ।
ਠੀਕ ਹੈ ਜੀ। ਜੀ
ਇਹ ਜਿਹਨਾਂ ਦਾ ਅੱਜ ਤੱਕ ਕੋਈ ਕੇਸ ਜਿਹੜਾ ਸਜ਼ਾ ਨਹੀਂ ਹੋਇਆ ਭਾਈ ਨਰੈਣ ਸਿੰਘ ਦਾ, ਤੇ ਇਹੋ ਜਿਹੇ ਇਲਜ਼ਾਮ ਲਾਉਣੇ ਆ ਮੁੜ ਕੇ ਤੁਸੀਂ ਤਰੀਕਾ ਭੁਗਤਦੇ ਰਹੋਗੇ, ਫਿਰ ਦੇਖੋਗੇ।
ਬਿਲਕੁਲ
ਤੇ ਉਹਨਾਂ ਨੂੰ ਸਿੱਧੀ ਤਾੜਨਾ ਹੈਗੀ ਆ ਵੀ ਅਦਾਲਤ ਦੇ ਫੈਸਲੇ ਦਾ ਸਵਾਗਤ ਕਰਨ। ਹਾਂ, ਤੁਸੀਂ ਚੈਲੰਜ ਕਰਨਾ ਕਰੋ, ਕਾਨੂੰਨੀ ਲੜਾਈ ਆ, ਉਹਨੂੰ ਉਸ ਲਹਿਜੇ ਨਾਲ ਲੜੋ, ਸਿਆਸੀ ਲੜਾਈ ਆ ਤਾਂ ਉਸ ਤਰ੍ਹਾਂ ਲੜੋ।
ਠੀਕ ਹੈ ਜੀ।
ਸਿੱਧੇ ਆਉਣਾ ਤਾਂ ਸਿੱਧੇ ਆਉਣ ਦੀਆਂ ਧਮਕੀਆਂ ਨਾ ਦਿਓ, ਸਿੱਧੇ ਆ ਜਾਓ, ਫਿਰ ਕੋਈ ਨਹੀਂ, ਉਹ ਵੀ ਦੇਖ ਲਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰ ਸਿੰਘ ਮਾਹਲ ਇੱਕ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਅੱਜ ਦੇ ਪ੍ਰੋਗਰਾਮ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਭਾਈ Narain Singh Chaura ਜੀ ਨੂੰ, ਜਿਨ੍ਹਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਸੀਗਾ ਜਦੋਂ ਦਸੰਬਰ 2 ਤੋਂ ਬਾਅਦ ਹੁਕਮਨਾਮੇ ਹੋਏ ਸਨ ਅਤੇ ਅਕਾਲੀ ਦਲ ਦੇ ਫਾਰਮਰ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਦੋਂ ਉੱਥੇ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਆਪਣੀ ਸੇਵਾਵਾਂ ਨਿਭਾ ਰਹੇ ਸਨ, ਤਾਂ ਉਹਨਾਂ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਉਸ ਤੋਂ ਬਾਅਦ ਭਾਈ ਨਰੈਣ ਸਿੰਘ ਜੀ ਨੂੰ ਅਰੈਸਟ ਵੀ ਕਰ ਲਿਆ ਗਿਆ ਸੀਗਾ ਤੇ ਹੁਣ ਜੋ ਖਬਰ ਆ ਰਹੀ ਹੈ ਜੀ ਕਿ ਉਹਨਾਂ ਨੂੰ ਬੇਲ ਮਿਲ ਗਈ ਹੈ। ਤੋ ਇਸ ਦੇ ਸੰਬੰਧ ਵਿੱਚ ਸਾਰੀ ਜਾਣਕਾਰੀ ਲੈਣ ਲਈ ਕਿ ਕਿਸ ਤਰ੍ਹਾਂ ਕੀ ਕੀ ਚਾਰਜਿਸ ਲੱਗੇ ਸਨ ਅਤੇ ਕਿਉਂ ਕੀ ਕਾਰਨਾਂ ਕਰਕੇ ਬੇਲ ਮਿਲੀ ਹੈ ਤੇ ਅੱਗੇ ਦੀ ਕੀ ਕੀ ਕਾਰਵਾਈ ਹੈ, ਕੀ ਹੁਣ ਭਾਈ Narain Singh Chaura ਜੀ ਰਿਹਾ ਹੋ ਗਏ ਨੇ ਜਾਂ ਕੋਈ ਹੋਰ ਵੀ ਸੈਕਸ਼ਨ ਲੱਗੇ ਹੋਣ, ਤਾਂ ਸਾਰੀ ਸੰਬੰਧ ਵਿੱਚ ਵਧੇਰੇ ਜਾਣਕਾਰੀ ਲੈਣ ਲਈ ਸਾਡੇ ਨਾਲ ਸੀਨੀਅਰ ਐਡਵੋਕੇਟ ਜਸਪਾਲ ਸਿੰਘ ਮੰਜਪੁਰ ਜੀ ਜੁੜੇ ਹੋਏ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੰਜਪੁਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਭਾਈ Narain Singh Chaura ਜੀ ਨੂੰ ਬੇਲ ਮਿਲ ਗਈ ਹੈ ਤੇ ਕੀ ਹੁਣ ਉਹ ਜੇਲ੍ਹ ਵਿੱਚੋਂ ਰਿਹਾ ਹੋ ਰਹੇ ਨੇ ਜਾਂ ਉਹਨਾਂ ਤੇ ਕੋਈ ਹੋਰ ਵੀ ਚਾਰਜਸ ਲੱਗੇ ਹੋਏ ਨੇ ਜੀ ਹਲੇ?
ਨਹੀਂ, ਭਾਈ Narain Singh Chaura ਨੂੰ ਅੱਜ 25 ਮਾਰਚ 2025 ਨੂੰ ਅੰਮ੍ਰਿਤਸਰ ਐਡੀਸ਼ਨਲ ਸੈਸ਼ਨ ਜੱਜ ਸੁਮਿਤ ਘਈ ਦੀ ਅਦਾਲਤ ਵੱਲੋਂ ਜਿਹੜੀ ਆ ਬੇਲ ਦੇ ਆਰਡਰ ਹੋ ਗਏ ਆ। ਉਹਨਾਂ ਦਾ ਆਰਡਰ ਐਡੀਸ਼ਨਲ ਸੈਸ਼ਨ ਜੱਜ ਨੇ ਕੀਤਾ ਤੇ ਬੇਲ ਬੌਂਡ ਇਲਾਕਾ ਮੈਜਿਸਟ੍ਰੇਟ ਦੇ ਫਰਨਿਸ਼ ਹੋਣੇ ਆ। ਤੇ ਉਹ ਆਰਡਰ ਜਿਹੜਾ 4:15 ਦੇ ਕਰੀਬ ਜਿਹੜਾ ਥੱਲੇ ਪਹੁੰਚਿਆ ਜਿੱਥੇ ਬੇਲ ਬੌਂਡ ਫਰਨਿਸ਼ ਕਰਨੀ ਸੀ। ਅਸੀਂ ਅੱਜ ਤਿਆਰ ਸੀ ਬੇਲ ਬੌਂਡ ਫਰਨਿਸ਼ ਕਰਨ ਨੂੰ, ਪਰ ਜੱਜ ਸਾਹਿਬ ਚਲੇ ਗਏ, ਉਹਨਾਂ ਨੇ ਕਿਤੇ ਜਾਣਾ ਸੀਗਾ, 4:30 ਦਾ ਟਾਈਮ ਹੋ ਗਿਆ ਸੀ।
ਠੀਕ ਹੈ ਜੀ।
ਕਿਉਂਕਿ 4 ਵਜੇ ਤੱਕ ਕੋਰਟ ਦਾ ਟਾਈਮ ਹੁੰਦਾ ਤੇ ਇਲਾਕਾ ਮੈਜਿਸਟ੍ਰੇਟ ਦੇ ਨਹੀਂ ਹੋ ਸਕੇ। ਉਹਨਾਂ ਨੇ ਓਬਲੀਕ ਨਹੀਂ ਸੀ ਪਾਇਆ ਹੋਇਆ, ਇਲਾਕਾ ਮੈਜਿਸਟ੍ਰੇਟ ਦੇ ਹੀ ਹੋਣੇ ਸੀ, ਡਿਊਟੀ ਦੇ ਨਹੀਂ ਹੋ ਸਕੇ। ਸੋ ਹੁਣ ਕੱਲ ਸਵੇਰੇ 10 ਵਜੇ ਜੱਜ ਸਾਹਿਬ ਨੇ ਕਿਹਾ ਵੀ ਤੁਸੀਂ, ਰੀਡਰ ਨੇ ਕੋਰਟ ਦੇ ਨੇ ਦੱਸਿਆ ਵੀ ਜੱਜ ਸਾਹਿਬ ਨੇ ਲਿਆ ਵੀ ਤੁਸੀਂ ਸਵੇਰੇ 10 ਵਜੇ ਬੇਲ ਬੌਂਡ ਜਿਹੜੇ ਲੈ ਕੇ ਆਪਣੇ ਸ਼ੋਰਿਟੀ ਬੌਂਡ ਆ ਜਾਇਓ ਤੇ ਉਹ ਐਕਸੈਪਟ ਕਰ ਲਏ ਜਾਣਗੇ ਉਹਨਾਂ ਦੇ ਅਟੈਸਟੇਸ਼ਨ ਤੋਂ ਬਾਅਦ। ਸੋ ਕੱਲ ਨੂੰ 26 ਤਰੀਕ ਨੂੰ ਸਵੇਰੇ ਉਹਨਾਂ ਦੇ ਬੇਲ ਬੌਂਡ ਜਿਹੜੇ ਆ, ਸ਼ੋਰਿਟੀ ਬੌਂਡ 1 ਲੱਖ ਦੇ ਇੱਕ ਜ਼ਮਾਨਤ ਦੇ ਆਰਡਰ ਹੋਏ ਆ। ਉਹਨਾਂ ਦੇ ਬੇਟੇ ਵੱਲੋਂ ਜ਼ਮਾਨਤ ਉਹਨਾਂ ਦੀ ਦਿੱਤੀ ਜਾਣੀ ਆ, ਬਲਜਿੰਦਰ ਸਿੰਘ ਬਾਜਵਾ ਜੋ ਕਿ ਐਡਵੋਕੇਟ ਵੀ ਆ। ਸੋ ਉਹ ਜ਼ਮਾਨਤ ਦੇਣਗੇ ਤੇ ਕੱਲ ਅਨੁਮਾਨ ਹੈ ਵੀ ਕੱਲ ਉਹਨਾਂ ਦੀ ਬੇਲ ਬੌਂਡ ਫਰਨਿਸ਼ ਕਰਨ ਤੋਂ ਬਾਅਦ ਕੱਲ ਭਾਈ Narain Singh Chaura ਦੀ ਜਿਹੜੀ ਆ ਰਿਹਾਈ ਹੋ ਜਾਏਗੀ ਰੋਪੜ ਜੇਲ੍ਹ 'ਚ। ਉਹਨਾਂ ਤੇ ਹੋਰ ਕੋਈ ਕੇਸ ਪੈਂਡਿੰਗ ਨਹੀਂ ਹੈਗਾ।
ਠੀਕ ਹੈ ਜੀ। ਇਹ ਤੇ ਮੰਜਪੁਰ ਜੀ, ਇਹ ਦੱਸਿਓ ਕਿ ਕਿਸ ਬਿਹਾਫ ਤੇ ਜੋ ਆਪਾਂ ਐਪਲੀਕੇਸ਼ਨ ਲਾਈ ਸੀਗੀ ਬੇਲ ਦੀ ਤੇ ਕੀ ਤਰਜ ਦਿੱਤਾ ਗਿਆ ਸੀ ਜਿਸ ਦੇ ਕਾਰਨ ਬੇਲ ਮਿਲ ਚੁੱਕੀ ਹੈ ਜੀ?
ਦੇਖੋ, ਜਿਹੜਾ ਤਾਂ 4/12/2024 ਦਾ ਕੇਸ ਸੀਗਾ, ਉਹ 307 ਦਾ, ਹੁਣ ਨਵੀਂ 109 BNS ਦਾ, ਨਾਲ 2527 ਆਰਮਜ਼ ਐਕਟ ਦਾ 120 BC ਉਹ ਸੀਗੀ। ਸੋ ਉਹਦੇ ਵਿੱਚ ਭਾਈ Narain Singh Chaura ਦੀ ਐਪਲੀਕੇਸ਼ਨ 5 ਮਾਰਚ 2025 ਨੂੰ ਲਾਈ ਸੀ। ਉਸ ਤੋਂ ਬਾਅਦ ਦੋ ਤਿੰਨ ਤਰੀਕਾਂ ਪਈਆਂ ਸੀ ਤੇ ਉਹਦਾ ਸਾਡਾ ਜਿਹੜਾ ਬੇਸ ਇਹੀ ਸੀਗਾ ਵੀ ਇੱਕ ਤਾਂ ਇਹ ਨੋ ਇੰਜਰੀ ਕੇਸ ਆ ਤੇ ਇੱਕ ਜਿਹੜੀ ਆ ਸਪੈਸੀਫਿਕ ਐਟਰੀਬਿਊਸ਼ਨ ਨਹੀਂ ਹੈਗੀ ਉਹਦੇ ਵਿੱਚ, ਚਲਾਨ ਦੇ ਵਿੱਚ ਵੀ, ਇਨੀਸ਼ੀਅਲ FIR ਦੇ ਵਿੱਚ ਵੀ ਸੀ ਵੀ ਗੁੱਥਮ ਗੁੱਥਾ ਹੋਣ ਤੋਂ ਹਵਾਈ ਫਾਇਰ ਹੋਇਆ। ਸੋ ਉਹਦੇ ਵਿੱਚ ਮੇਨ ਜਿਹੜੀ ਗੱਲ ਸੁਖਬੀਰ ਬਾਦਲ ਨੇ ਆਨੀ ਦਰਜ ਕਰਵਾਇਆ, ਪੁਲਿਸ ਨੂੰ ਪੁੱਛਿਆ ਵੀ ਗਿਆ ਵੀ ਤੁਸੀਂ ਅਜੇ ਤੱਕ ਜਿਹੜਾ ਵਿਕਟਮ ਆ ਉਹਦਾ ਬਿਆਨ ਕਿਉਂ ਨਹੀਂ ਦਰਜ ਕੀਤਾ। ਹਾਲਾਂਕਿ ਉਹ ਚ 10 ਕਰੀਬ ਜਿਹੜੇ ਆ ਗਵਾਹ ਮੌਕੇ ਦੇ ਰੱਖ ਕੇ ਉਹਨਾਂ ਦਾ ਬਿਆਨ ਲੱਗੇ ਹੋਏ ਨੇ ਚਲਾਨ ਦੇ ਨਾਲ, ਪਰ ਚਲਾਨ ਦੇ ਵਿੱਚ ਇਹ ਲਿਖਿਆ ਹੋਇਆ ਵੀ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਬਿਆਨ ਨਹੀਂ ਦਰਜ ਕੀਤਾ ਜਾ ਸਕਿਆ ਤੇ ਆਉਂਦੇ ਸਮੇਂ 'ਚ ਬਿਆਨ ਦਰਜ ਕਰਕੇ ਤੇ ਉਹਦੀ ਤਤਿਮਾ ਸਪਲੀਮੈਂਟਰੀ ਚਾਰਜ ਸ਼ੀਟ ਫਾਈਲ ਕੀਤੀ ਜਾਊਗੀ। ਸੋ ਅਦਾਲਤ ਨੇ ਪੁੱਛਿਆ, ਉੱਥੇ ਜਿਹੜੇ ਕੋਈ ਸੰਬੰਧਿਤ ਪੁਲਿਸ ਵਾਲੇ ਆਏ ਸੀ, ਉਹ ਕਹਿੰਦੇ ਸੀ ਵੀ ਉਹਨਾਂ ਤੱਕ ਕਈ ਵਾਰ ਪਹੁੰਚ ਕੀਤੀ ਗਈ ਪਰ ਉਹਨਾਂ ਦੇ ਪਰਿਵਾਰਕ ਨਿੱਜੀ ਰੁਝੇਵਿਆਂ ਕਰਕੇ ਬਿਆਨ ਨਹੀਂ ਦਰਜ ਹੋਇਆ। ਸੋ ਇੱਕ ਮੇਨ ਇਹ ਗੱਲ ਹੋ ਗਈ, ਵਿਕਟਮ ਦਾ ਬਿਆਨ ਨਹੀਂ ਦਰਜ ਕੀਤਾ ਗਿਆ। ਦੂਸਰਾ ਜਿਹੜਾ ਨੋ ਇੰਜਰੀ ਕੇਸ ਆ। ਆਮ ਕੇ ਪਿੰਡਾਂ ਦੇ ਵਿੱਚ ਵੀ ਇਦਾਂ ਦੇ ਹਵਾਈ ਫਾਇਰਾਂ ਦੀਆਂ 307 ਬਣ ਜਾਂਦੀ ਹੈ, ਜਿਹਦੇ 'ਚ ਇੰਜਰੀ ਕੋਈ ਨਹੀਂ ਤੇ ਸਪੈਸੀਫਿਕ ਐਟਰੀਬਿਊਸ਼ਨ ਨਹੀਂ ਉਹਦੇ ਵਿੱਚ ਆਉਂਦੀ ਵੀ ਹਾਂ ਵੀ ਮੈਨੂੰ ਮਾਰਨ ਦੇ ਵਾਸਤੇ ਗੋਲੀ ਚੱਲੀ ਸੀਗੀ।
ਠੀਕ ਹੈ।
ਸੋ ਉਸ ਤੋਂ ਅੱਗੇ ਜਿਹੜੀ ਸੀਸੀਟੀਵੀ ਫੁਟੇਜ, ਪਹਿਲਾਂ ਤਾਂ SGPC ਦਿੰਦੀ ਨਹੀਂ ਸੀ, ਬਾਅਦ ਦੇ ਵਿੱਚ ਦਿੱਤੀ। ਉਹ ਅਸਲ ਦੇ ਵਿੱਚ ਤਾਂ ਹੁਣ ਚਲਾਨ ਦੇ ਵਿੱਚ ਤਾਂ ਲਿਖਿਆ ਵੀ ਉਹਦੀ ਨਿਰੀਖਣ ਵਾਸਤੇ ਜਿਹੜੀ ਆ ਫੋਰੈਂਸਿਕ ਜਾਂਚ ਵਾਸਤੇ ਭੇਜੀ ਹੋਈ ਆ, ਕੋਈ ਸਾਨੂੰ ਆਫੀਸ਼ੀਅਲੀ ਉਹ ਕਾਪੀ ਨਹੀਂ ਮਿਲੀ, ਨਾ ਚਲਾਨ ਦੇ ਵਿੱਚ ਕੋਰਟ ਨੂੰ ਦਿੱਤੀ ਗਈ ਆ।
ਠੀਕ ਹੈ।
ਕਿਉਂਕਿ ਉਹ ਭੇਜਣੀ ਜ਼ਰੂਰੀ ਸੀਗੀ, ਕਿਉਂਕਿ ਉਹ ਟੈਂਪਰਿੰਗ ਹੋ ਚੁੱਕੀ ਸੀਗੀ ਉਹਦੀ। ਹੁਣ SGPC ਦੇ ਪ੍ਰਧਾਨ ਨੂੰ ਮਿਲਣ ਦੀ ਵੀ ਭਾਈ ਚੌੜੇ ਦੇ ਨਾਲ ਵੀਡੀਓ ਦੀ ਜਦੋਂ ਗੱਲ ਆਈ, ਉਹਨਾਂ ਨੇ ਦੱਸੀ ਸਾਨੂੰ ਅਦਾਲਤ 'ਚ ਡਿਊਰਿੰਗ ਪੁਲਿਸ ਰਿਮਾਂਡ, ਤਾਂ ਫਿਰ ਪਤਾ ਲੱਗਿਆ ਵੀ SGPC ਨੇ ਭਾਈ ਹਰਜਿੰਦਰ ਸਿੰਘ ਧਾਮੀ ਜਿਹੜੇ ਪ੍ਰਧਾਨ ਹੈ SGPC, ਭਾਈ Narain Singh ਚੌੜੇ ਨੂੰ ਮਿਲਣ ਵਾਲੀ ਵੀਡੀਓ ਉਹਨਾਂ ਨੇ ਕੱਟ ਕੇ ਉਹ ਡਿਸਕਾਰਡ ਕਰਤੀ ਵਿੱਚੋਂ। ਸੋ ਉਹ ਟੈਂਪਰਡ ਹੋ ਚੁੱਕੀ ਆ, ਉਹ ਅਦਾਲਤ ਦੇ ਵਿੱਚ ਕੋਈ CCTV ਨਹੀਂ ਆਈ। ਤੀਸਰੇ ਜਿਹੜੀ ਅਲੈਜਡ ਵੈਪਨ ਹੈਗਾ ਵਰਤਿਆ ਗਿਆ, ਦੱਸਿਆ ਗਿਆ, ਉਹਦੀ ਜਿਹੜੀ ਆ ਰਿਪੋਰਟ ਕੋਈ ਨਹੀਂ ਆਈ।
ਠੀਕ ਹੈ ਜੀ।
ਚੌਥੇ ਜਿਹੜੀ ਮੋਬਾਈਲਾਂ ਦੀ ਲੋਕੇਸ਼ਨ ਵਗੈਰਾ ਭਾਈ ਨਰੈਣ ਸਿੰਘ ਦੇ ਲਾਈ ਸੀ, ਉਹਨਾਂ ਦੇ ਘਰੋਂ ਚੁੱਕ ਕੇ ਲਿਆਏ ਸੀ ਸਾਰੇ ਮੋਬਾਈਲ ਅਗਲੇ ਦਿਨ, ਤਾਂ ਉਹਦੀ ਕੋਈ ਜਿਹੜੀ ਜਾਂਚ ਨਹੀਂ ਆਈ। ਸੋ ਭਾਈ ਨਰੈਣ ਸਿੰਘ ਇੱਕ ਏਜਡ ਪਰਸਨ ਹੈ, 70 ਸਾਲ ਦੀ ਉਮਰ ਦਾ, ਸੀਨੀਅਰ ਸਿਟੀਜ਼ਨ ਹੈ।
ਠੀਕ ਹੈ ਜੀ।
ਸਪੈਸੀਫਿਕ ਐਟਰੀਬਿਊਸ਼ਨ ਨਹੀਂ ਗੀ, ਨੋ ਇੰਜਰੀ ਕੇਸ ਆ ਤੇ ਸੁਖਬੀਰ ਬਾਦਲ ਦਾ ਬਿਆਨ ਨਹੀਂ। ਆਲਰੇਡੀ ਚਾਰਜ ਫਰੇਮ ਹੋ ਚੁੱਕੀ ਆ ਭਾਈ ਨਰੈਣ ਸਿੰਘ ਚੌੜਾ ਤੇ ਚਾਰਜ ਲੱਗ ਚੁੱਕਿਆ ਕੋਰਟ ਦੇ ਵਿੱਚ 307 ਦਾ ਆਰਮਜ਼ ਐਕਟ ਦਾ।
ਠੀਕ ਹੈ।
ਉਹ it will take much time to conclude the trial. ਸੋ ਇਹੋ ਜਿਹੀ ਹਾਲਾਤ ਦੇ ਵਿੱਚ ਜਿਹੜੀ ਆ ਬੇਲ ਮਿਲ ਜਾਂਦੀ ਹੈ ਤੇ ਉਹ ਜਿਵੇਂ ਨਾਰਮਲ ਕੇਸਾਂ ਦੇ ਵਿੱਚ ਜੇ ਤੁਹਾਨੂੰ ਸੁਖਬੀਰ ਬਾਦਲ ਤੇ ਹਮਲੇ ਦਾ ਕੇਸ ਦੇਖਾਂਗੇ, ਫੇਰ ਲੱਗਦਾ ਵੀ ਬੇਲ ਕਿਵੇਂ ਮਿਲ ਗਈ। ਇਹੋ ਜਿਹੀਆਂ ਬੇਲਾਂ ਆਮ ਜਿਹੜੀਆਂ ਅਦਾਲਤਾਂ ਦੇ ਵਿੱਚ ਰੋਜ਼ ਮਿਲ ਜਾਂਦੀਆਂ, ਜਿੱਥੇ ਨੋ ਇੰਜਰੀ ਕੇਸ 307 ਬਣਾਏ ਹੁੰਦੇ ਆ।
ਠੀਕ ਹੈ ਜੀ। ਬਿਲਕੁਲ ਜੀ, ਚਾਹੇ ਕੇਸ ਲੱਗ ਰਿਹਾ ਕਿ ਜਦੋਂ ਆਪਾਂ ਤਕਨੀਕੀ ਤੌਰ ਤੇ ਦੇਖੀਏ ਤਾਂ ਕੇਸ ਬੜਾ ਆਮ ਜਿਹਾ ਲੱਗਦਾ ਸੀ, ਲੇਕਿਨ ਦੂਜੇ ਪਾਸੇ ਹੀ ਕਿਉਂਕਿ ਜਦੋਂ ਸੁਖਬੀਰ ਸਿੰਘ ਬਾਦਲ ਤੇ ਹਮਲਾ ਹੁੰਦਾ ਹੈ, ਖਾਸ ਕਰਕੇ ਉਸ ਸਮੇਂ ਵਿੱਚ ਹੁੰਦਾ ਹੈ ਜਦੋਂ ਦਰਬਾਰ ਸਾਹਿਬ ਦੇ ਬਾਹਰ ਉਹ ਤਨਖਾਹੀਆ ਦੇ ਤੌਰ ਤੇ, ਇੱਕ ਸੇਵਾਦਾਰ ਤੌਰ ਤੇ ਸੇਵਾਵਾਂ ਨਿਭਾ ਰਹੇ ਸਨ। ਉਸ ਤੋਂ ਬਾਅਦ ਵੀ ਆਪਾਂ ਦੇਖਦੇ ਹਾਂ ਜੀ, ਸਤੰਬਰ 2 ਤੋਂ ਬਾਅਦ ਵੀ ਬਹੁਤ ਸਾਰੇ ਇਵੈਂਟ ਹੋਏ ਨੇ ਜੀ। ਹੱਲੇ ਵੀ ਸਿੱਖ ਸੰਗਤਾਂ ਕਾਫੀ ਜੋ ਨਿਰਾਸ਼ਾ ਵਿੱਚ ਚੱਲੇ, ਲੇਕਿਨ ਉਸ ਤੋਂ ਬਾਅਦ ਵਿੱਚ ਗੱਲਬਾਤ ਕਰਾਂਗੇ। ਲੇਕਿਨ ਜਿਵੇਂ ਤੁਸੀਂ ਗੱਲ ਕੀਤੀ ਸੀਗੀ ਕਿ CCTV footage ਵੀ ਤੁਸੀਂ ਲੈਣ ਦੀ ਕੋਸ਼ਿਸ਼ ਕੀਤੀ, ਲੇਕਿਨ SGPC ਵੱਲੋਂ ਦਿੱਤੀ ਨਹੀਂ ਜਾ ਰਹੀ ਸੀ ਪਹਿਲਾਂ, ਤੇ ਕਾਫੀ ਮੁਸ਼ਕਲਾਂ ਤੋਂ ਬਾਅਦ ਤੁਸੀਂ ਉਸ ਨੂੰ ਪ੍ਰਾਪਤ ਵੀ ਕੀਤਾ। ਲੇਕਿਨ ਕਾਫੀ ਲੰਬੇ ਸਮੇਂ ਤੋਂ ਵੀ ਆਪਾਂ ਐਲੀਗੇਸ਼ਨ ਲੱਗਦੇ ਆ ਰਹੇ ਕਿ ਸੁਖਬੀਰ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਹੀ SGPC ਨੂੰ ਕੰਟਰੋਲ ਕਰਦਾ ਨਜ਼ਰ ਆਇਆ, ਤੇ ਇਸ ਕੇਸ ਵਿੱਚ ਵੀ ਕਹਿ ਸਕਦੇ ਹਾਂ ਫਿਰ ਕਿਤੇ ਨਾ ਕਿਤੇ ਉਹ ਬਚਾਉਣ ਦੀ ਕੋਸ਼ਿਸ਼ ਜਾਂ ਹੋਰ ਤਰ੍ਹਾਂ ਦੇ ਜਿਹੜੇ ਕੇਸ ਨੂੰ ਘੁਮਾਉਣ ਦੀ ਕੋਸ਼ਿਸ਼ ਕਰਕੇ ਹੀ ਜੋ CCTV SGPC ਵੱਲੋਂ ਨਹੀਂ ਦਿੱਤੀ ਜਾ ਰਹੀ ਸੀ।
ਦੇਖੋ, SGPC ਤੋਂ ਅਸੀਂ ਤਾਂ ਕਦੀ ਮੰਗੀ ਨਹੀਂ, ਨਾ ਅਸੀਂ ਲੈਣੀ ਹੈ। ਉਹ ਤਾਂ ਪੁਲਿਸ ਉਹਨਾਂ ਨੇ ਆਪਣੇ ਕੇਸ ਨੂੰ ਮਜ਼ਬੂਤ ਕਰਨ ਵਾਸਤੇ ਜਿਹੜੀ CCTV ਦੀ ਜ਼ਰੂਰਤ ਹੈ ਪ੍ਰੋਸੀਕਿਊਸ਼ਨ ਨੂੰ, ਉਹਨਾਂ ਨੂੰ ਡਿਊਰਿੰਗ ਰਿਮਾਂਡ ਉਹਨਾਂ ਨੇ ਕੋਰਟ ਤੇ ਦੱਸਿਆ ਸੀ ਵੀ ਸਾਨੂੰ SGPC ਵਾਲੇ ਦੇ ਨਹੀਂ ਰਹੇ।
ਠੀਕ ਹੈ ਜੀ।
ਤੇ ਫਿਰ ਕੋਰਟ ਦੀ ਡਾਇਰੈਕਸ਼ਨ ਹੋਈ ਸੀ SGPC ਨੂੰ ਵੀ ਤੁਸੀਂ ਇਹਨਾਂ ਨੂੰ ਦਿਓ, ਫਿਰ ਉਹਨਾਂ ਨੇ ਦਿੱਤੀ ਆ। ਫਿਰ ਇਹ ਚਲਾਨ ਦੇ ਵਿੱਚ ਤਾਂ ਨਹੀਂ, ਇਹ ਮੇਰੀ ਇਨਫੋਰਮੇਸ਼ਨ ਹੈ ਵੀ ਉਹ ਟੈਂਪਰਡ ਦਿੱਤੀ ਹੈ, ਇਹਨਾਂ ਨੇ ਕੱਟ ਕੱਟ ਕੇ ਦਿੱਤੀ ਹੈ। ਸੋ ਜਿਹੜੀ ਟੈਂਪਰਡ CCTV footage ਆ, ਮੰਨ ਲਓ ਇੰਨੇ ਤੋਂ ਇੰਨੇ ਮਿੰਟ ਦੀ ਹੈਗੀ ਹੈ, ਇੰਨੇ ਤੋਂ ਇੰਨੇ ਮਿੰਟ ਦੀ ਨਹੀਂ ਹੈਗੀ। ਸੋ ਉਹਦੀ FSL ਨਿਰੀਖਣ ਵਾਸਤੇ ਭੇਜੀ ਹੋਈ ਆ ਵੀ ਉਹ ਵਿਦਆਊਟ ਟੈਂਪਰ ਹੈ, ਯਾਨੀ ਕਿ ਹੁਣ ਜੇ CCTV footage ਜਿਹੜਾ ਕੈਮਰਾ ਚੱਲ ਰਿਹਾ ਹੈਗਾ, ਉਹ ਤਾਂ ਲਗਾਤਾਰ ਹੀ ਆਉਣਾ ਚਾਹੀਦਾ, ਇਹ ਤਾਂ ਹੈ ਨਹੀਂ ਵੀ 5-5 ਮਿੰਟ ਦੀਆਂ ਵਿੱਚੋਂ ਕਟਿੰਗ ਲਾ ਕੇ ਦੇਣ। ਸੋ ਉਹਦੀ ਜਾਂਚ ਆਊਗੀ, ਅਦਾਲਤ ਦੇ ਵਿੱਚ ਵੀ ਅਜੇ CCTV footage ਹੈ ਨਹੀਂ ਗੀ, ਉਹਦੀ ਜਾਂਚ ਹੋ ਕੇ ਆਊਗੀ, ਕੋਰਟ ਨੂੰ ਦੇਣਗੇ ਤਾਂ ਫਿਰ ਸਾਨੂੰ ਉਹਦੀ ਕਾਪੀ ਮਿਲੂਗੀ। ਜਿਸ ਵੀ ਵਿਟਨੈਸ ਐਵੀਡੈਂਸ ਤੇ ਪ੍ਰੋਸੀਕਿਊਸ਼ਨ ਰਿਲਾਈ ਅਪੋਨ ਕਰੂਗੀ ਤਾਂ ਫਿਰ ਉਹਦੀ ਕਾਪੀ ਸਾਨੂੰ ਮਿਲੂਗੀ। ਅਜੇ ਤੱਕ ਸਾਨੂੰ ਕੋਈ CCTV ਮਿਲੀ ਨਹੀਂ, ਕਿਉਂਕਿ ਅਦਾਲਤ ਨੂੰ ਦੇ ਵਿੱਚ ਵੀ CCTV ਨਹੀਂ ਦਿੱਤੀ ਗਈ।
ਠੀਕ ਹੈ ਜੀ, ਬਿਲਕੁਲ। ਮੰਜਪੁਰ ਜੀ, ਜਿੱਥੇ ਆਪਾਂ ਦੇਖਦੇ ਹਾਂ ਦਰਬਾਰ ਸਾਹਿਬ ਦੇ ਵਿੱਚ ਸਾਰੇ ਹੀ ਕਾਰਨਰ ਨੂੰ ਪੂਰੇ ਤਰੀਕੇ ਨਾਲ ਪ੍ਰੋਟੈਕਟ ਕੀਤਾ ਹੋਇਆ CCTV ਕੈਮਰੇਜ਼ ਦਾ, ਤਾਂ ਇਦਾਂ ਦਾ ਹੋ ਨਹੀਂ ਸਕਦਾ ਕਿ ਉਹਨਾਂ ਤੋਂ ਕੋਈ ਐਂਗਲ ਮਿਸ ਹੋ ਗਿਆ ਹੋਵੇ। ਲੇਕਿਨ ਦੂਜੇ ਪਾਸੇ ਆਪਾਂ ਗੱਲ ਕਰਦੇ ਹਾਂ ਜਿਹਦੇ Sukhbir Singh Badal ਦੀ ਵੀ ਹਾਲੇ ਤੱਕ ਉਹਨੇ ਕਹਿ ਲਓ ਆਪਣੀ ਗਵਾਹੀ ਵੀ ਨਹੀਂ ਦਿੱਤੀ ਹੈਗੀ, ਤੇ ਕੀ ਲੱਗਦਾ ਜੀ ਜਾਣਬੁੱਝ ਕੇ ਨਹੀਂ ਗਵਾਹੀ ਦੇਣ ਦਾ ਕਰਕੇ ਉਹ, ਕਿਉਂਕਿ ਜੇ ਗਵਾਹੀ ਨਹੀਂ ਦੇਗਾ ਕੇਸ ਹੋ ਸਕਦਾ ਲੰਬਾ ਵੀ ਜਾ ਸਕਦਾ ਉਸ ਸੰਬੰਧ ਵਿੱਚ?
ਨਹੀਂ, ਦੇਖੋ, ਚਾਰਜ ਫਰੇਮ ਹੋ ਗਿਆ ਜੀ, ਅਗਲੀ ਜਿਹੜੀ ਤਰੀਕ ਹੈਗੀ ਆ, ਹੁਣ ਭਾਵੇਂ ਬੇਲ ਮਿਲ ਗਈ ਇਨ ਬਿਟਵੀਨ, ਤੇ ਉਹ ਸਾਨੂੰ ਅਗਲੀ ਤਰੀਕ ਤੇ ਗਵਾਹੀਆਂ ਵਾਸਤੇ ਹੀ ਆ, ਉੱਤੇ ਗਵਾਹੀ ਦੇਣ ਆ ਸਕਦੇ ਆ ਗਵਾਹ, ਨਹੀਂ ਆਉਣਗੇ ਉਹਨਾਂ ਨੇ ਦੇਖਣਾ, ਪ੍ਰੋਸੀਕਿਊਸ਼ਨ ਦਾ ਕੰਮ ਆ, ਜੇ ਕੋਈ ਗਵਾਹ ਆਊਗਾ ਤੇ ਅਸੀਂ ਉੱਥੇ ਕੇਸ ਇਹੋ ਜਿਹੇ ਲੰਮੇ ਲਟਕ ਜਾਂਦੇ ਹੁੰਦੇ, ਕਿਉਂਕਿ ਇਹਦੇ 'ਚ ਜਿਹੜੇ ਸਹਿ ਦੋਸ਼ੀ ਭਾਈ ਧਰਮ ਸਿੰਘ ਆ, ਉਹਨਾਂ ਦੀ ਬਾਹਰੋਂ ਬਾਹਰ ਜ਼ਮਾਨਤ ਲੱਗੀ ਹੋਈ ਆ ਆਪਣੇ ਪੰਜਾਬ ਹਰਿਆਣਾ ਹਾਈ ਕੋਰਟ 'ਚ, ਉਹਨਾਂ ਦੀ ਵੀ ਅਰੈਸਟ ਸਟੇ ਹੋ ਗਈ ਆ।
ਠੀਕ ਹੈ ਜੀ।
ਤੇ ਉਹਨਾਂ ਦੀ 5 ਅਪ੍ਰੈਲ ਤਰੀਕ ਹੈਗੀ ਆ, ਉਹਨਾਂ ਨੂੰ ਅਜੇ ਕਨਫਰਮ ਤਾਂ ਨਹੀਂ ਹੋਈ। ਉਹਨਾਂ ਦੀ ਜੇ ਕਨਫਰਮ ਹੁੰਦੀ ਆ, ਨਹੀਂ ਕਨਫਰਮ ਹੁੰਦੀ, ਜਾਂ ਜਦੋਂ ਉਹਨਾਂ ਦੀ ਫਾਰਮਲ ਅਰੈਸਟ ਪੈਂਦੀ ਆ ਤਾਂ ਫਿਰ ਉਹਨਾਂ ਦਾ ਸਪਲੀਮੈਂਟਰੀ ਚਾਰਜ ਸ਼ੀਟ ਆਊਗਾ, ਫਿਰ ਦੁਬਾਰੇ ਚਾਰਜ ਫਰੇਮ ਹੋਣਗੇ। ਸੋ ਬਾਕੀ ਭਾਈ ਨਰੈਣ ਸਿੰਘ ਹੁਣੀ ਬਾਹਰ ਆਉਣਗੇ ਤਾਂ ਫਿਰ ਉਹਨਾਂ ਨਾਲ ਸਲਾਹ ਕਰਾਂਗੇ ਚਾਰਜ ਦੇ ਖਿਲਾਫ ਕੋਈ ਹਾਇਰ ਕੋਰਟ ਦੇ ਵਿੱਚ ਜਾਣਾ। ਉਹ ਜਿਵੇਂ ਵਕੀਲਾਂ ਦੀ ਟੀਮ ਹੈਗੀ ਆ, ਮੈਂ ਵੀ ਹੈਗਾ ਉਹਦੇ ਚ, ਬਲਜਿੰਦਰ ਸਿੰਘ ਬਾਜਵਾ, ਭਾਈ ਨਰਾਇਣ ਸਿੰਘ ਚੌੜਾ ਦੇ ਦੋਨੇ ਬੇਟੇ ਵਕੀਲ ਹੈ ਜੀ, ਜਗਜੀਤ ਸਿੰਘ ਤੇ ਬਲਜਿੰਦਰ ਸਿੰਘ ਬਾਜਵਾ ਤੇ ਆਪਣੇ ਦੀਪ ਸਿੰਘ ਰੰਧਾਵਾ, ਸਾਰੀ ਟੀਮ ਹੈਗੀ ਆ। ਅਸੀਂ ਰਲ ਕੇ ਬਹਿ ਕੇ ਭਾਈ ਨਰੈਣ ਸਿੰਘ ਨਾਲ ਜੋ ਵੀ ਅੱਗੇ ਲੀਗਲ ਲੈਣਾ ਹੈਗਾ ਅਸੀਂ ਆਪਣਾ ਪੈਂਤੜਾ ਉਹ ਜਾਰੀ ਕਰਾਂਗੇ।
ਮੰਜਪੁਰ ਜੀ, ਭਾਈ ਨਰੈਣ ਜੀ ਕੱਲ ਤੁਸੀਂ ਜਾਣਕਾਰੀ ਦਿੱਤੀ ਕਿ ਕੱਲ ਜੇਲ੍ਹ ਤੋਂ ਬਾਹਰ ਆ ਸਕਦੇ ਆ, ਕੀ ਆਪੋਜੀਸ਼ਨ ਪਾਰਟੀ ਵੱਲੋਂ ਸੁਖਬੀਰ ਬਾਦਲ ਹੋਣਾ ਵੱਲੋਂ ਜਾਂ ਕਿਸੇ ਹੋਰ ਵੱਲੋਂ ਕੋਈ ਪਲੀ ਨੂੰ ਚੈਲੰਜ ਕਰ ਸਕਦੇ ਹੋ ਜਾਂ ਚੈਲੰਜ ਤਾਂ ਨਹੀਂ ਕੀਤਾ ਹਾਲੇ ਤੱਕ ਜਿਹੜੀ ਬੇਲ ਮਿਲ ਗਈ ਹੈ?
ਨਹੀਂ, ਦੇਖੋ ਤਾਂ ਜਿਹੜਾ ਬੇਲ ਮਿਲਣੀ ਹੈ ਜੀ, ਉਹ ਅਦਾਲਤ ਨੇ ਦਿੱਤੀ ਹੈ, ਇਹ ਕਿਹੜਾ ਕੋਈ ਐਡਮਿਨਿਸਟ੍ਰੇਟਿਵ ਫੈਸਲਾ ਹੈਗਾ। ਜੇ ਉਹ ਕਿਸੇ ਨੇ ਚੈਲੰਜ ਕਰਨਾ, ਸਟੇਟ ਚੈਲੰਜ ਕਰ ਸਕਦੀ ਹੈ ਜੀ ਉਹਨੂੰ।
ਠੀਕ ਹੈ ਜੀ।
ਪਰ ਸੁਪਰੀਮ ਕੋਰਟ ਕਹਿੰਦੀ ਹੈ ਰੂਲ is, case ਤਾਂ ਬਰੀ ਨਹੀਂ ਹੋਇਆ, ਬੇਲ ਹੀ ਮਿਲੀ ਹੈ ਇੱਕ ਬਜ਼ੁਰਗ ਬੰਦੇ ਨੂੰ ਜਿਹਨੇ ਕੋਈ ਇੰਜਰੀ ਨਹੀਂ ਕੀਤੀ। ਸੋ ਕੇਸ ਚੱਲੂਗਾ। ਉਹ ਆਪਣੀਆਂ ਉਹਨਾਂ ਨੇ ਗਵਾਹੀ ਕਿਉਂ ਨਹੀਂ ਦਰਜ ਕੀਤੀ, ਉਹਨਾਂ ਦੇ ਉੱਤੇ ਸਵਾਲੀਆ ਚਿੰਨ੍ਹ ਹੈਗਾ। ਤੇ ਗਵਾਹੀ ਦਰਜ ਨਾ ਕਰਨ ਦਾ ਉਹਨਾਂ ਦਾ ਡਰ ਭੈ ਹੈਗਾ, ਕਿਉਂਕਿ ਅਸੀਂ ਜਨਤਕ ਤੌਰ ਤੇ ਗੱਲ ਕੀਤੀ ਸੀ ਇਹ ਕਿਤੇ ਸਾਡੀ ਟੀਮ ਵੱਲੋਂ ਜਦੋਂ ਡੂਰਿੰਗ ਰਿਮਾਂਡ, ਵੀ ਜਦੋਂ ਸੁਖਬੀਰ ਬਾਦਲ ਦੀ ਗਵਾਹੀ ਹੋਊਗੀ ਅਦਾਲਤ ਦੇ ਵਿੱਚ ਤਾਂ ਉਹਦੇ 'ਚ ਫਿਰ ਜੋ ਅਕਾਲ ਤਖਤ ਸਾਹਿਬ ਤੇ ਉਹਨੇ ਮੰਨਿਆ ਹੈਗਾ ਦੋਸ਼, ਉਹ ਸਾਰੇ ਉਹਨੂੰ ਪੁੱਛਾਂਗੇ ਕ੍ਰਾਸ ਦੇ ਵਿੱਚ। ਸੋ ਉਹਨਾਂ ਦੇ ਵਕੀਲ ਵੀ ਹੈਗੇ, ਉਹਨਾਂ ਨੇ ਦਿੱਤੀ ਹੋਣੀ ਸਲਾਹ ਵੀ ਦੇਖੋ ਭਾਈ, ਜੇ ਤੁਸੀਂ ਅਕਾਲ ਤਖਤ ਦੇ ਖਿਲਾਫ ਮੰਨੇ ਆ ਉੱਥੇ ਤਾਂ ਤੁਹਾਡੀ ਨੈਤਿਕ ਜ਼ਿੰਮੇਵਾਰੀ, ਉਹ ਤਾਂ ਤੁਹਾਡੇ 'ਚ ਹੈ ਨਹੀਂ ਕੋਈ ਨੈਤਿਕਤਾ ਵੀ ਤੁਸੀਂ ਬਾਅਦ 'ਚ ਮੁੱਕਰ ਵੀ ਗਏ ਵੀ ਅਸੀਂ ਐਂ ਮੰਨ ਲਏ ਸੀ, ਪਰ ਅਦਾਲਤ ਦੇ ਕਟਹਿਰੇ 'ਚ ਖੜਨਗੇ ਤਾਂ ਅਸੀਂ ਤਾਂ ਸਵਾਲ ਕਰਾਂਗੇ ਵੀ ਤੂੰ ਬਈ ਆ ਵੀ ਮੰਨਿਆ, ਆ ਵੀ ਮੰਨਿਆ। ਸੋ ਇੱਕ ਪਾਰਟ ਆਫ ਐਵੀਡੈਂਸ ਰਿਕਾਰਡ ਹੋ ਜਾਊਗਾ। ਸੋ ਉਹਨਾਂ ਨੂੰ ਲੱਗਦਾ ਵੀ ਉਹਦੇ ਹਿਸਾਬ ਨਾਲ ਨਾ ਕੋਈ ਕਿਤੇ ਵਕੀਲ ਟੀਮ ਜਿਹੜੀ ਆ ਅਗਲੇ ਕੋਈ ਲੀਗਲ ਸਾਨੂੰ ਨਾ ਕੋਈ ਫੇਸ ਕਰਨਾ ਪੈ ਜਾਵੇ ਮਿਊਜ਼ਿਕ, ਤਾਂ ਫਿਰ ਹੋ ਸਕਦਾ ਉਹਨਾਂ ਦੀ ਮਰਜ਼ੀ ਹੈ ਜੀ, ਬਿਆਨ ਉਹਨਾਂ ਨੂੰ ਦੇਣੇ ਚਾਹੀਦੇ। ਜਿਵੇਂ ਉਹ ਇਲਜ਼ਾਮ ਅਕਾਲੀ ਦਲ ਵਾਲੇ ਇੱਕ ਛੋਰੇ ਜਿਹੇ ਦੋ ਤਿੰਨ ਹੈਗੇ ਆ ਜਿਹੜੇ ਹੈ ਤਾਂ ਵਕੀਲ ਹੀ ਆ, ਪਰ ਉਹਨਾਂ ਨੂੰ ਇੰਨਾ ਵੀ ਨਹੀਂ ਪਤਾ ਵੀ ਜੇ ਤੁਸੀਂ ਪੁਲਿਸ ਤੇ ਇਲਜ਼ਾਮ ਲਾਉਂਦੇ ਤੇ ਤੁਸੀਂ ਆਪ ਵੀ ਮੈਜਿਸਟ੍ਰੇਟ ਦੇ ਪੇਸ਼ ਹੋ ਕੇ ਵੀ ਬਿਆਨ ਦਰਜ ਕਰਾ ਸਕਦੇ ਆ। ਬਿਆਨ ਆਪ ਦਰਜ ਨਹੀਂ ਕਰਾ ਰਹੇ, ਇਲਜ਼ਾਮ ਪੁਲਿਸ ਦੇ ਲਾ ਰਹੇ, ਜਦ ਕਿ ਪੁਲਿਸ ਨੇ ਕੋਰਟ ਦੇ ਵਿੱਚ ਕਿਹਾ ਵੀ ਅਸੀਂ ਬਹੁਤ ਵਾਰ ਪਹੁੰਚ ਕੀਤੀ ਆ, ਸੁਖਬੀਰ ਬਾਦਲ ਹੁਣੀ ਆਪਣੇ ਨਿੱਜੀ ਰੁਝੇਵਿਆਂ ਕਰਕੇ ਨਹੀਂ ਦੇ ਰਹੇ। ਹਾਂ, ਉਹ ਦਿੰਦੇ ਨਹੀਂ ਦਿੰਦੇ ਸਾਡਾ ਉਹਦੇ ਤੇ ਕੋਈ ਨਹੀਂ ਹੈਗਾ, ਜੇ ਦੇਣਗੇ ਤਾਂ ਅਸੀਂ ਜੋ ਕਹਿਣਗੇ ਉਹ ਤੇ ਕ੍ਰਾਸ ਕਰਾਂਗੇ, ਨਹੀਂ ਦੇਣਗੇ ਤਾਂ ਕੋਈ ਗੱਲ ਨਹੀਂ, ਫਿਰ ਉਹਦੇ ਹਿਸਾਬ ਨਾਲ ਕੇਸ ਚੱਲੂਗਾ। ਚਾਰਜ ਤਾਂ ਫਰੇਮ ਹੋ ਗਏ ਹੋਏ ਨੇ ਤੇ ਪੁਲਿਸ ਨੇ ਉਹਨਾਂ ਦਾ ਕਿਹਾ ਅਸੀਂ ਦਿਆਂਗੇ, ਪਰ ਬੇਲ ਹੋ ਗਈ ਆ ਉਹਨੂੰ। ਚੈਲੰਜ ਵਿਕਟਮ ਬਿਆਨ ਜਿਹੜਾ ਦਰਜ ਨਹੀਂ ਕਰਾਉਣ ਆਇਆ, ਉੱਦਾਂ ਹੀ ਰਾਹ 'ਚ ਉੱਠ ਕੇ ਤਾਂ ਕੋਈ ਭਾਵੇਂ ਅਕਾਲੀ ਦਲ ਦਾ ਕਿੱਡਾ ਵੀ ਬੁਲਾਰਾ ਹੋਵੇ, ਦੁੱਕੀ ਤਿੱਕੀ ਜਿੰਨਾ ਵੀ ਬੰਦਾ, ਉਹ ਇੱਦਾਂ ਥੋੜ੍ਹਾ ਹਾਈ ਚੈਲੰਜ ਕਰਦਾ ਫਿਰੂਗਾ। ਉਹ ਕੋਈ ਉਹਦਾ ਲੋਕਲ ਸਟੈਂਡ ਹੀ ਕੀ ਆ, ਉਹ ਪਾਰਟੀ ਨਹੀਂ ਹੈਗਾ, ਵਿਕਟਮ ਬਿਆਨ ਦੇਣ ਨਹੀਂ ਆਇਆ ਤੇ ਉਹ ਕਿੱਦਾਂ ਚੈਲੰਜ ਕਰੂਗਾ? ਜਾਂ ਤਾਂ ਸਟੇਟ ਚੈਲੰਜ ਕਰੂਗੀ ਜਾਂ ਵਿਕਟਮ ਚੈਲੰਜ ਕਰੂਗਾ, ਵਿਕਟਮ ਪਹਿਲਾਂ ਬਿਆਨ ਤਾਂ ਦੇਵੇ। So rule is bail not jail. So Bhai Narain Singh ਬਜ਼ੁਰਗਵਾਰ ਬੰਦੇ ਨੇ, ਉਹਨਾਂ ਨੂੰ ਜ਼ਮਾਨਤ ਮਿਲੀ ਆ। ਜਿਹੜੀਆਂ ਕੰਡੀਸ਼ਨਸ ਉਹਨਾਂ ਦੇ ਲਾਈਆਂ ਹੈਗੀਆਂ ਕੋਰਟ ਨੇ ਵੀ ਹਰੇਕ ਤਰੀਕ ਤੇ ਆਉਣਾ, ਬਾਹਰ ਨਹੀਂ ਜਾਣਾ ਉਹਨਾਂ ਨੂੰ ਪੁੱਛੇ ਤੋਂ ਬਿਨਾਂ, ਤੇ ਕਿਸੇ ਗਵਾਹ ਨੂੰ ਜਿਹੜਾ ਨਹੀਂ ਪ੍ਰਭਾਵਿਤ ਕਰਨਾ। ਸੋ ਕੰਡੀਸ਼ਨਾਂ ਫੋਲੋ ਕੀਤੀਆਂ ਜਾਣਗੀਆਂ ਤਾਂ ਫਿਰ ਉਹ ਆਪਣਾ ਜਿਹੜਾ ਤਰੀਕਾ ਭੁਗਤਣਗੇ, ਕੋਈ ਗੱਲ ਨਹੀਂ, ਕੇਸ ਫੇਸ ਕਰਨਗੇ।
ਬਿਲਕੁਲ ਮੰਜਪੁਰ ਜੀ, ਜਿਹੜੇ ਇਹ ਤਾਂ ਠੀਕ ਹੈ ਕਿ ਬੇਲ ਤਾਂ ਮਿਲ ਗਿਆ, ਲੇਕਿਨ ਕੰਡੀਸ਼ਨਸ ਦੀ ਗੱਲ ਹੀ ਮੈਂ ਇਹ ਵੀ ਤੁਹਾਨੂੰ ਪੁੱਛਣਾ ਚਾਹੁੰਦਾ ਸੀਗਾ ਕਿ ਕੀ ਕੀ ਜਦੋਂ ਹੁਣ ਇੱਕ ਤਾਂ ਬੇਲ ਮਿਲੀ ਆ, ਉਸ ਤੇ ਅਕਸਰ ਹੀ ਲੱਗਦਾ ਹੁੰਦਾ ਕੰਡੀਸ਼ਨ ਲਾ ਦਿੱਤੀ ਜਾਂਦੀ ਹੈ ਕਿ ਉਹ ਪਬਲਿਕਲੀ ਦੀ ਗੱਲ ਨਹੀਂ ਕਰ ਸਕਦੇ, ਕੋਈ ਮੀਡੀਆ ਨੂੰ ਸਟੇਟਮੈਂਟ ਨਹੀਂ ਦੇ ਸਕਦੇ। ਉਸ ਤੋਂ ਇਲਾਵਾ ਕੀ ਕੀ ਹੋਰ ਉਹਨਾਂ ਤੇ ਕੰਡੀਸ਼ਨਸ ਲੱਗੀਆਂ ਨੇ, ਕੀ ਕੀ ਹੋਰ ਕਿਹਾ ਕੋਰਟ ਨੇ ਕਿਹਾ ਕਿ ਆ ਬਾਹਰ ਆਉਣ ਤੋਂ ਬਾਅਦ ਵੀ ਉਹ ਐਕਸ਼ਨ ਨਹੀਂ ਲੈ ਸਕਦੇ?
ਨਹੀਂ, ਉਹਦੇ ਚ ਦੇਖੋ ਮੇਨ ਸਾਰਿਆਂ ਤੇ ਉਹੀ ਹੁੰਦੀਆਂ ਵੀ ਦੇਸ਼ ਛੱਡ ਕੇ ਜਾਣਾ। ਉਹ ਦੇਸ਼ ਛੱਡ ਕੇ ਤਾਂ ਜਾਣਗੇ ਜੇ ਉਹਨਾਂ ਨੂੰ ਕੋਈ ਪਾਸਪੋਰਟ ਦਊਗਾ, ਉਹਨਾਂ ਕੋਲ ਤਾਂ ਪਾਸਪੋਰਟ ਹੀ ਹੈ ਨਹੀਂਗਾ। ਸੋ ਦੇਸ਼ ਛੱਡ ਕੇ ਤਾਂ ਜਾਣ ਵਾਲੀ ਕੰਡੀਸ਼ਨ ਤਾਂ ਅਸੀਂ ਮੰਨੀ ਪਈ ਆ ਤੇ ਆਪਣੇ ਇੱਥੇ ਹੀ ਰਹਿਣਾ। ਤੇ ਦੂਸਰਾ ਗਵਾਹਾਂ ਨੂੰ ਪ੍ਰਭਾਵਿਤ ਕਰਨਾ, ਹੁਣ ਜਿਹੜੇ ਗਵਾਹ ਤਾਂ ਜ਼ੈਡ ਸਿਕਿਉਰਿਟੀ ਬੈਠੇ ਆ, ਅਸੀਂ ਕਿਵੇਂ ਉਹਨਾਂ ਨੂੰ ਪ੍ਰਭਾਵਿਤ ਕਰ ਸਕਦੇ ਆ? ਤੇ ਤੀਸਰਾ ਜਿਹੜਾ ਹੈਗਾ ਤਰੀਕ ਤੇ ਜਾਣਾ, ਉਹ ਤਰੀਕ ਤੇ ਤਾਂ ਜਾਣਾ ਹੀ ਹੁੰਦਾ ਜੀ। ਅੱਗੇ ਵੀ ਉਹਨਾਂ ਤੇ ਇੰਨੇ 28 ਕੇਸ ਪੰਜਾਬ ਪੁਲਿਸ ਨੇ ਦਰਜ ਕੀਤੇ, ਜਿਹੜੇ ਸਾਰੇ ਦੇ ਹੀ ਸਾਰੇ ਬਰੀ ਹੋਏ ਆ। ਇਹ ਗੱਲ ਡੀਐਸਪੀ ਨੇ ਵੀ ਕਹੀ ਆ ਅਦਾਲਤ ਦੇ ਵਿੱਚ, ਜਿਹੜਾ ਬੇਲ ਦਾ ਆਧਾਰ ਵੀ ਬਣਿਆ, ਕਿਉਂਕਿ ਬੇਲ ਦੀ ਬਹਿਸ ਦੇ ਦੌਰਾਨ ਇਹ ਗੱਲ ਜਦੋਂ ਆਈ ਵੀ ਉਹਨਾਂ ਦੇ 28 ਕੇਸ ਸੀਗੇ ਪਿਛਲੀ ਤਰੀਕ ਤੇ, ਤਾਂ ਅਸੀਂ ਏਸੀਪੀ ਦਾ ਐਫੀਡੇਵਿਟ ਹਾਈ ਕੋਰਟ 'ਚ ਲੱਗਿਆ ਹੋਇਆ ਅਦਾਲਤ 'ਚ ਲਿਆਂਦਾ, ਦੇਖੋ ਇਹਨਾਂ ਨੇ ਕਿਹਾ 28 ਕੇਸ ਆ ਤੇ ਲਿਖਿਆ ਹੋਇਆ ਵੀ ਸਾਰੇ ਬਰੀ ਆ। ਸੋ ਬਰੀ ਕੇਸਾਂ ਦੀ ਕੋਈ ਸਰਕਾਰ ਦੀ ਅਪੀਲ ਨਹੀਂ ਹੈਗੀ। ਤੇ ਜਿਹੜੇ ਅਸੀਂ ਉਲਟਾ ਭਾਈ ਨਰੈਣ ਸਿੰਘ ਹੋਣਾਂ ਨੇ ਪੁਲਿਸ ਦੇ ਖਿਲਾਫ ਇਹ 340 ਝੂਠਾ ਕੇਸ ਦਰਜ ਕਰਾਉਣ ਦੀ ਪ੍ਰੋਸੀਡਿੰਗ ਜਿਹੜੀ ਆ ਉੱਥੇ ਤਰਨਤਾਰਨ ਸਾਹਿਬ ਜ਼ਿਲ੍ਹਾ ਅਦਾਲਤ ਦੇ ਵਿੱਚ ਚਲਾਈਆਂ ਹੋਈਆਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਸੋ ਭਾਈ ਨਰੈਣ ਸਿੰਘ ਪਾਕ ਦਾਮਨ ਇੱਕ ਸ਼ਖਸੀਅਤ ਆ ਤੇ ਉਹਨਾਂ ਨੂੰ ਬੇਲ ਮਿਲੀ ਆ, ਵਧੀਆ ਫੈਸਲਾ ਹੈਗਾ, ਉਹ ਬਾਹਰ ਆਉਣਗੇ, ਕੇਸ ਚੱਲੂਗਾ, ਫੇਸ ਕਰਾਂਗੇ।
ਬਿਲਕੁਲ ਜੀ। ਮੰਜਪੁਰ ਜੀ, ਇੱਥੇ ਹੀ ਆਪਾਂ ਗੱਲਬਾਤ ਕਰਦੇ ਹਾਂ ਕਿ ਜੋ ਦਸੰਬਰ 2 ਤੋਂ ਬਾਅਦ ਇੰਸੀਡੈਂਟਸ ਹੋਏ ਨੇ, ਹੁਕਮਨਾਮਾ ਸਾਹਿਬ ਹੋਇਆ, ਗੁਨਾਹ ਵੀ ਕਬੂਲੇ ਆ ਅਕਾਲੀ ਦਲ ਦੇ ਬਹੁਤ ਸਾਰੇ ਲੀਡਰਾਂ ਨੇ, ਉਹਦੇ ਵਿੱਚ Sukhbir Singh Badal ਵੀ ਸ਼ਮੂਲੀਅਤ ਸੀ। ਲੇਕਿਨ ਉਸ ਤੋਂ ਬਾਅਦ ਬਹੁਤ ਸਾਰੇ ਇੰਸੀਡੈਂਟ ਆਪਾਂ ਦੇਖਦੇ ਹਾਂ, ਖਾਸ ਕਰਕੇ ਜਿਸ ਤਰ੍ਹਾਂ ਉਹ ਬਾਅਦ ਵਿੱਚ ਭਗੌੜੇ ਹੋ ਜਾਂਦੇ ਆ ਅਕਾਲੀ ਦਲ ਦੇ, ਬਾਦਲ ਧੜਾ ਆ ਹੁਕਮਨਾਮਿਆਂ ਨੂੰ ਨਹੀਂ ਮੰਨਦਾ, ਨਵੀਂ ਡਰਾਈਵ ਸ਼ੁਰੂ ਹੋ ਜਾਂਦੀ ਆ, ਇੱਕ ਨਵਾਂ ਧੜਾ ਵੀ ਅਕਾਲੀ ਦਲ 'ਚ ਪੈਦਾ ਹੋ ਗਿਆ। ਲੇਕਿਨ ਉਸ ਦੇ ਸੰਬੰਧ ਵਿੱਚ ਤੁਹਾਡੀ ਭਾਈ ਨਰਾਇਣ ਸਿੰਘ ਜੀ ਨਾਲ ਕੋਈ ਗੱਲਬਾਤ ਹੋਈ ਹੋਵੇ, ਭਾਈ ਉਹਨਾਂ ਨੇ ਕੁਝ ਕਿਹਾ ਹੋਵੇ ਇਸ ਦੇ ਬਾਰੇ ਕੋਈ, ਜੋ ਤੁਸੀਂ ਸੰਗਤ ਨੂੰ ਸ਼ੇਅਰ ਕਰਨਾ ਚਾਹੁੰਦੇ ਹੋ?
ਨਹੀਂ, ਮੈਂ ਤਾਂ ਇੱਕ ਵਾਰੀ ਮਿਲਣ ਗਿਆ ਸੀ, ਉਹਨਾਂ ਦੇ ਪਰਿਵਾਰ ਮਿਲਣ ਗਏ ਸੀਗੇ।
ਜੀ।
ਸੋ ਉਹਨਾਂ ਨੇ ਇੱਕ ਪਿੱਛੇ ਬਿਆਨ ਜਾਰੀ ਕੀਤਾ ਸੀਗਾ, ਉਹ ਆਇਆ ਸੀਗਾ ਆਪਣੇ ਕਈ ਚੈਨਲਾਂ ਦੇ ਉੱਤੇ ਲਾਇਆ ਸੀਗਾ ਵੀ ਉਹਨਾਂ ਨੇ ਕਿਹਾ ਸੀ ਵੀ ਗਲਤ ਆ ਜੋ ਵੀ ਹੋ ਰਿਹਾ ਹੈਗਾ, ਇਹ ਮਰਿਆਦਾ ਦਾ ਘਾਣ ਕਰ ਰਹੇ ਹੈਗੇ ਆ। ਸੋ ਉਹ ਆਉਣਗੇ ਤਾਂ ਆਪਣਾ ਇਹਦੇ ਬਾਰੇ ਸਟੇਟਮੈਂਟ ਦੇਣਗੇ। ਮੈਂ ਉਹਨਾਂ ਦੇ ਬਿਹਾਫ ਤੇ ਕੋਈ ਆਪਣੇ ਕੋਲੋਂ ਕਹਿ ਦੇਵਾਂ, ਉਹ ਜੱਚਦਾ ਨਹੀਂ। ਮੈਂ ਤਾਂ ਲੀਗਲ ਟੀਮ ਦਾ ਹਿੱਸਾ, ਅਸੀਂ ਜੋ ਬਣਦਾ ਸੀ ਕਾਨੂੰਨੀ ਮੁਤਾਬਕ ਕੀਤੀ ਆ ਤੇ ਮਹਾਰਾਜ ਕਿਰਪਾ ਕਰਨਗੇ, ਕੱਲ੍ਹ ਉਹਨਾਂ ਦੀ ਰਿਹਾਈ ਹੋਣਗੀ ਤਾਂ ਉਹ ਆਪੇ ਹੀ ਸਨਮੁਖ ਆਪਣੀ ਵਿਚਾਰ ਜਿਹੜੀ ਆ ਉਹ ਰੱਖਣਗੇ ਸੰਗਤ ਦੇ ਅੱਗੇ। ਹਾਂਜੀ।
ਬਿਲਕੁਲ। ਮੰਜਪੁਰ ਜੀ, ਬਿਲਕੁਲ ਆਖਰੀ ਸਵਾਲ ਕਿ ਤੁਹਾਨੂੰ ਪੂਰੇ ਇਸ ਮਾਮਲੇ ਦੇ ਵਿੱਚ ਤੁਸੀਂ ਹੋਰ ਕੁਝ ਸੰਗਤਾਂ ਨਾਲ ਕੋਈ ਜਾਣਕਾਰੀ ਸ਼ੇਅਰ ਕਰਨੀ ਚਾਹੁੰਦੇ ਹੋ ਜੋ ਐਡੀਸ਼ਨਲ ਰਹਿ ਗਈ ਹੋਵੇ ਜਾਂ ਤੁਹਾਨੂੰ ਲੱਗਦਾ ਕਿ ਜ਼ਰੂਰੀ ਸੀਗੀ?
ਦੇਖੋ, ਇਹਦੇ 'ਚ ਇਹੀ ਆ, ਜਿਹੜੇ ਹੁਣ ਅਕਾਲੀ ਦਲ ਵਾਲੇ ਬੋਲ ਰਹੇ ਆ, ਇੱਕ ਚੈਨਲ ਤੇ ਕੋਈ ਬੋਲੀ ਜਾਂਦਾ ਸੀ ਅਕਾਲੀ ਦਲ ਦਾ ਕੋਈ ਬੁਲਾਰਾ, ਸੁਮੇਧ ਸੈਣੀ ਦਾ ਵਕੀਲ ਰਿਹਾ ਉਹ, ਉਹ ਭਾਈ ਨਰੈਣ ਸਿੰਘ ਚੌੜਾ ਦੇ ਬਾਰੇ ਬੜੀ ਘਟੀਆ ਸ਼ਬਦਾਵਲੀ ਵਰਤ ਰਿਹਾ ਸੀ।
ਜੀ।
ਮੈਂ ਤੁਹਾਡੇ ਚੈਨਲ ਦੇ ਜ਼ਰੀਏ ਉਹਨੂੰ ਕਾਨੂੰਨੀ ਰਾਏ ਦੇਣਾ ਚਾਹੁੰਦਾ ਵੀ ਮੇਰੇ ਵੀਰ, ਤੂੰ ਵਕੀਲ ਹੀ ਆ, ਸਮਝ, ਜੋ ਤੂੰ ਬੋਲ ਰਿਹਾ ਹੈਗਾ ਉਹ ਤੈਨੂੰ ਭਾਰੀ ਪੈ ਸਕਦਾ ਹੈਗਾ। ਉਹ ਇਨਡਾਇਰੈਕਟ ਤੌਰ ਦੇ ਉੱਤੇ ਧਮਕੀ ਵੀ ਦੇ ਰਿਹਾ ਸੀਗਾ, ਕਲੇਰ, ਅਰਸ਼ਦੀਪ ਕਲੇਰ ਕੋਈ ਹੈਗਾ, ਉਹ ਕਹਿੰਦਾ ਸੀ ਛੱਡਾਂਗੇ ਨਹੀਂ ਅਸੀਂ ਭਾਈ ਨਰੈਣ ਸਿੰਘ ਚੌੜੇ ਨੂੰ। ਸੋ ਇਹ ਸਿੱਧੀਆਂ ਧਮਕੀਆਂ ਜਿਹੜੀਆਂ ਤੁਸੀਂ ਦੇ ਰਹੇ ਹੋ, ਆਪ ਤੁਸੀਂ ਗੁਆਚੀ ਗਾਈਆਂ ਵਾਂਗੂੰ ਅਕਾਲੀ ਦਲ ਤੁਹਾਡਾ ਫਿਰਦਾ ਸਾਰਾ ਸਮੇਤ ਬਾਦਲ ਪਰਿਵਾਰ, ਤੁਸੀਂ ਉਹਦੇ ਸੁਮੇਧ ਸੈਣੀ ਦੇ ਤੁਸੀਂ ਚਾਟੜੇ ਰਹੇ ਹੋ।
ਤੇ ਤੁਸੀਂ ਇਹੋ ਜਿਹੀਆਂ ਗੱਲਾਂ ਕਰਕੇ ਧਮਕੀਆਂ ਦਿੰਦੇ ਸ਼ੋਭਦੇ ਨਹੀਂ ਤੇਰੇ ਵਰਗੇ ਛੋਹਰਿਆਂ ਨੂੰ। ਸੋ ਇਹਨਾਂ ਨੂੰ ਉਹ ਅਦਾਲਤ ਨੇ ਆਰਡਰ ਕੀਤਾ। ਇੱਕ ਪਾਸੇ ਦਾ ਮਜੀਠੀਆ ਕਹਿ ਦਿੰਦਾ ਮੈਂ ਅਦਾਲਤ ਦਾ ਸਨਮਾਨ ਕਰਦਾ, ਜੇ ਅਦਾਲਤ ਭਾਈ ਨਰੈਣ ਸਿੰਘ ਨੂੰ ਬੇਲ ਦੇ ਦੇ ਫੇਰ ਵੀ ਸਨਮਾਨ ਕਰੋ, ਫਿਰ ਤੁਸੀਂ ਕਿਉਂ ਵੀ ਬੇਲ ਕਿਉਂ ਦਿੱਤੀ? ਅਦਾਲਤ ਨੇ ਬੇਲ ਦਿੱਤੀ ਆ, ਜੇ ਰਿਜੈਕਟ ਹੋ ਜਾਂਦੀ ਫੇਰ ਅਦਾਲਤ ਦਾ ਸਹੀ ਸੀ, ਜੇ ਹੋ ਗਈ ਤਾਂ ਹੁਣ ਫੈਸਲਾ ਗਲਤ ਆ। ਸੋ ਇਹਨਾਂ ਨੂੰ ਸ਼ੋਭਦਾ ਨਹੀਂ। ਇਹਨਾਂ ਦੇ ਉੱਤੇ ਅਸੀਂ ਭਾਈ ਨਰੈਣ ਸਿੰਘ ਦੇ ਆਉਣ ਤੋਂ ਬਾਅਦ ਜਿਹੜੇ ਇਸ ਤਰ੍ਹਾਂ ਦੇ ਹਥਿਆਰਾਂ ਦੇ ਕੀਤੇ ਆ ਜੀ, ਅੱਤਵਾਦੀ ਇਹੋ ਜਿਹੇ ਸ਼ਬਦ ਵਰਤਦੇ ਹੈਗੇ ਆ, ਇਹ ਆਪਣੀਆਂ ਜ਼ਬਾਨਾਂ ਨੂੰ ਲਗਾਮਾਂ ਦੇਣ, ਇਹਨਾਂ ਨੂੰ ਵੀ ਅਦਾਲਤਾਂ ਦੇ ਵਿੱਚ ਕਰਾਂਗੇ। ਇਹ ਜਿਨ੍ਹਾਂ ਦਾ ਅੱਜ ਤੱਕ ਕੋਈ ਕੇਸ ਜਿਹੜਾ ਸਜ਼ਾ ਨਹੀਂ ਹੋਇਆ ਭਾਈ ਨਰਾਇਣ ਸਿੰਘ ਦਾ, ਤੇ ਇਹੋ ਜਿਹੇ ਇਲਜ਼ਾਮ ਲਾਉਣੇ ਆ, ਮੁੜ ਕੇ ਤੁਸੀਂ ਤਰੀਕਾਂ ਭੁਗਤਦੇ ਰਹੋਗੇ, ਫਿਰ ਦੇਖੋਗੇ। ਤੇ ਉਹਨਾਂ ਨੂੰ ਸਿੱਧੀ ਤਾੜਨਾ ਹੈਗੀ ਆ ਵੀ ਅਦਾਲਤ ਦੇ ਫੈਸਲੇ ਦਾ ਸਵਾਗਤ ਕਰਨ। ਹਾਂ, ਤੁਸੀਂ ਚੈਲੰਜ ਕਰਨਾ ਕਰੋ, ਕਾਨੂੰਨੀ ਲੜਾਈ ਆ, ਉਹਨੂੰ ਉਸ ਲਹਿਜੇ ਨਾਲ ਲੜੋ, ਸਿਆਸੀ ਲੜਾਈ ਆ ਤਾਂ ਉਸ ਤਰ੍ਹਾਂ ਲੜੋ। ਸਿੱਧੇ ਆਉਣਾ ਤੇ ਸਿੱਧੇ ਆਉਣ ਦੀਆਂ ਧਮਕੀਆਂ ਨਾ ਦਿਓ, ਸਿੱਧੇ ਆ ਜਾਓ, ਫਿਰ ਕੋਈ ਨਹੀਂ, ਉਹ ਵੀ ਦੇਖ ਲਾਂਗੇ।
ਬਿਲਕੁਲ ਠੀਕ ਹੈ ਜੀ। ਮੰਜਪੁਰ ਜੀ, ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਤੁਸੀਂ ਸੀਨੀਅਰ ਵਕੀਲ ਮੰਜਪੁਰ ਜੀ ਨੂੰ ਸੁਣਿਆ, ਉਹ ਕਹਿ ਰਹੇ ਸਨ ਕਿ ਭਾਈ ਨਾਰਾਇਣ ਜੀ ਬਿਲਕੁਲ ਕੱਲ੍ਹ ਨੂੰ ਉਹਨਾਂ ਨੂੰ ਬੇਲ ਮਿਲ ਜਾਣੀ ਹੈ। ਜੇ ਕੱਲ੍ਹ ਨੂੰ ਉਹ ਬੇਲ ਉਹਨਾਂ ਨੂੰ ਮਿਲ ਚੁੱਕੀ ਹੈ, ਕੱਲ੍ਹ ਨੂੰ ਉਹ ਰਿਹਾਅ ਹੋ ਜਾਣਗੇ, ਕਿਉਂਕਿ ਜੋ ਇੱਕ ਬਾਉਂਡ ਭਰਨਾ ਹੁੰਦਾ ਹੈ ਜੀ, ਉਹ ਜੱਜ ਸਾਹਿਬ ਨੂੰ ਭਰ ਨਹੀਂ ਪਾਏ ਸਨ, ਲੇਕਿਨ ਕੱਲ੍ਹ ਨੂੰ ਭਰ ਕੇ ਉਹ ਜੇਲ੍ਹ ਤੋਂ ਰਿਹਾਅ ਹੋ ਸਕਦੇ ਨੇ। ਤਾਂ ਉਸ ਤੋਂ ਬਾਅਦ ਹੀ ਨਾਲ ਹੀ ਉਹਨਾਂ ਨੇ ਦੱਸਿਆ ਕਿ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਦੇ ਅਗੇਂਸਟ ਕਹਿ ਲਓ ਪਰਚਾ ਹੋਇਆ, ਜਿਨ੍ਹਾਂ ਦੇ ਕਾਰਨ ਕਰਕੇ ਪਰਚਾ ਹੋਇਆ ਕਿ ਉਹਨਾਂ ਦੇ ਗੋਲੀ ਚਲਾਉਣ ਕਰਕੇ ਅਟੈਂਪਟ ਟੂ ਮਰਡਰ ਦਾ ਇੱਕ ਦਰਜ ਹੋਇਆ, ਲੇਕਿਨ ਉਹ ਆਪਣੀ ਸਟੇਟਮੈਂਟ ਰਿਕਾਰਡ ਹੀ ਨਹੀਂ ਕਰਨ ਗਿਆ। ਹਾਲੇ ਤੱਕ ਉਹ ਕੋਰਟ ਵਿੱਚ ਨਹੀਂ ਗਿਆ ਐਜ਼ ਅ ਵਿਕਟਮ, ਕਿਉਂਕਿ ਮੇਨ ਵਿਕਟਮ ਉਹੀ ਹੈ। ਉਸ ਤੋਂ ਇਲਾਵਾ ਜ਼ਰੂਰ 8 ਤੋਂ 10 ਬੰਦਿਆਂ ਹੋਰ ਨੇ ਸਟੇਟਮੈਂਟ ਜ਼ਰੂਰ ਦਰਜ ਕਰ ਦਿੱਤੀ ਗਈ ਹੈ, ਕਿਉਂਕਿ ਕਿਤੇ ਨਾ ਕਿਤੇ ਜਿਵੇਂ ਐਡਵੋਕੇਟ ਮੰਜਪੁਰ ਜੀ ਦੱਸ ਰਹੇ ਸਨ ਕਿ ਉਹਨਾਂ ਨੂੰ ਵੀ ਡਰ ਹੈ ਕਿ ਜਦੋਂ ਸੁਖਬੀਰ ਸਿੰਘ ਬਾਦਲ ਕੋਰਟ ਦੇ ਵਿੱਚ ਜਾਵੇਗਾ ਤਾਂ ਜਿੱਥੇ ਉਹਨਾਂ ਨੇ ਆਪਣੇ ਗੁਨਾਹ ਕਬੂਲੇ ਨੇ, ਜਿੱਥੇ ਉਹਨੇ ਡੇਰਾ ਸਾਧ ਨੂੰ ਮਾਫੀ ਦੇਣ ਦਾ ਜਾਂ ਉਸ ਤੋਂ ਇਲਾਵਾ ਹੋਰ ਵੀ ਕਈ ਜੋ ਬੇਅਦਬੀਆਂ ਹੋਈਆਂ ਨੇ, ਸਾਰੇ ਆਪਣੇ ਗਵਾਹ ਕਬੂਲੇ ਨੇ, ਉਹ ਔਨ ਰੈਕੋਰਡ ਕੋਰਟ ਦੀ ਕਚਹਿਰੀ ਦੇ ਵਿੱਚ ਵੀ ਕਬੂਲਣੇ ਪੈ ਸਕਦੇ ਆ। ਇਸੇ ਡਰ ਦੇ ਕਾਰਨ ਕਰਕੇ ਸ਼ਾਇਦ ਸੁਖਬੀਰ ਸਿੰਘ ਬਾਦਲ ਵੀ ਕੋਰਟ ਵਿੱਚ ਨਹੀਂ ਗਿਆ ਅਤੇ ਆਪਣੀ ਗਵਾਹੀ ਹਾਲੇ ਤੱਕ ਦੇਣ ਨਹੀਂ ਗਿਆ। ਤੋ ਇਸ ਦੇ ਸੰਬੰਧ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਰਹਾਂਗੇ। ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।